ਇਹ ਤਾਂ ਸਿੱਧਾ YouTube ਤੇ ਪਾ ਦਈਏ ਚੈਨਲ ਤੇ, ਹਨਾ?
ਆਹ ਦੋਸਤੋ, ਵਿਰਾਸਤੀ ਚੀਜ਼ਾਂ ਵੇਖੋ, ਜੋ ਅੱਜ ਕੱਲ੍ਹ ਆਪਣੀ ਵਿਰਾਸਤ ਨੂੰ ਦਰਸਾਉਂਦੀਆਂ। ਜਿਵੇਂ ਇਹਨੂੰ ਕਹਿੰਦੇ ਆ ਛਿੱਕੂ, ਗਲੋਟੇ ਗਲਾਟੇ ਰੱਖਣ ਵਾਸਤੇ। ਉਧਰ ਊਰੀ ਪਈ ਆ, ਮਧਾਣੀ ਪਈ ਆ। ਇਧਰ ਨਿੱਕੀਆਂ ਜਵਾਕਾਂ ਦੀਆਂ ਖੇਡਾਂ ਪਈਆਂ, ਜਿਵੇਂ ਹੈਰੋਂ ਆ, ਪੰਜਾਲੀ ਆ, ਸੁਹਾਗਾ ਹੈ, ਰੇੜਾ ਆ, ਤੁਸੀਂ ਦੇਖ ਸਕਦੇ ਹੋ। ਤੇ ਇਧਰਲੇ ਪਾਸੇ ਜਿਵੇਂ ਫੱਟੀ, ਮੰਜੇ ਦੇ ਪਾਵੇ। ਤੇ ਇਧਰੇ ਬਜ਼ੁਰਗ ਦਿਖਾ ਰਹੇ ਨੇ, ਕਹਿੰਦੇ ਜੀ ਇਹ ਊਠ ਦੇ ਮਗਰਲੇ ਪਾਸੇ ਪਾ ਕੇ ਇਹਦੇ ਵਿੱਚ ਮੰਨ ਲਓ ਕੋਈ ਜਿਵੇਂ ਪੰਜਾਲੀ, ਆਪਣਾ ਉਹ ਤਰਪਾਲੀ, ਹਾਲਾ ਜਦੋਂ ਵਾਹੁੰਦੇ ਸੀ ਉਦੋਂ ਇਹ।
ਇਹਨੂੰ ਡੰਡਾ ਕਹਿੰਦੇ ਆ।
ਹਾਂ, ਇਹਨੂੰ ਡੰਡਾ ਕਹਿੰਦੇ, ਇਹ ਊਠ ਦੇ ਪਾਇਆ ਜਾਂਦਾ ਸੀ।
ਇਹ ਜਿਹੜੇ ਪਹਿਲਾਂ ਹਲ ਵਾਹੁੰਦੇ ਸੀਗੇ, ਊਠ ਦੇ ਉੱਤੇ ਹੁੰਦਾ ਸੀ ਇਹ। ਇਹਨੂੰ ਕਹਿੰਦੇ ਆ ਘੋੜੀ।
ਠੀਕ ਹੈ।
ਹਾਂ, ਚਾਰੇ ਅੱਡੋ ਅੱਡੀ ਚੌਂਕਾ ਬਣਾਉਣ ਦਾ ਆਹ ਗੋਲ ਘੋੜੀਆਂ।
ਠੀਕ ਹੈ ਜੀ। ਤੇ ਦੋਸਤੋ, ਪੁਰਾਣੀ ਲਾਟਣ, ਸਟੋਪ ਹੈਗਾ, ਜਿਹਨੂੰ ਪਹਿਲਾਂ ਡੀਜ਼ਲ ਵਾਲਾ।
ਸਟੋਪ ਪਿਆ, ਸਟੋਪ। ਨਹੀਂ, ਨਹੀਂ ਭਾਈ, ਊਠ ਦੇ, ਊਠ ਦੇ।
ਦੇਖੋ ਬਾਈ, ਦੇਖੋ।
ਊਠ ਦੇ, ਊਠ ਦੇ ਮਗਰ ਹੁੰਦਾ, ਊਠ ਦੇ।
ਤੇ ਆਹ ਦੋਸਤੋ ਆ ਗਿਆ ਊਠ ਦਾ ਪਾਖੜਾ। ਆਹ ਤੁਸੀਂ ਦੇਖ ਸਕਦੇ ਹੋ, ਵਿਚਾਲੇ ਭਰਾਵਾਂ ਨੇ ਊਠ ਵੀ ਬਣਾ ਕੇ ਖੜਾਏ ਆ। ਤੇ ਆਹ ਆ ਗਿਆ, ਇਹਨੂੰ ਕਹਿੰਦੇ ਮੂੰਗਲੀ, ਜਿਹੜੀ ਨਾਲ ਪਹਿਲਾਂ ਲੋਕ ਉਖਲੀਆਂ ਦੇ ਵਿੱਚ ਮਤਲਬ ਜੌਂ ਜੂੰ ਘਾਟ ਕੁੱਟਦੇ ਸੀ, ਇਹ ਉਹ ਚੀਜ਼ ਹੈ। ਤੇ ਇਧਰ ਜਿਹਦੇ ਨਾਲ ਆਪਾਂ ਕਣਕ ਲਾਂਗਾ ਜੋ ਇਕੱਠਾ ਕਰਕੇ ਚੱਕਦੇ ਸੀ, ਉਹ ਚੀਜ਼ ਹੈ। ਤੇ ਇਹ ਪੁਰਾਣਾ ਨਲਕਾ, ਇਹ ਪੁਰਾਣੇ ਸਮੇਂ ਦਾ ਰੇਡੀਓ, ਇਧਰ ਸਲੰਗ ਪਈ ਹੈ ਜੀ, ਇਹ ਟੋਕਰੀਆਂ। ਤੇ ਇਹ ਪਹਿਲਾਂ ਜਿਹੜੀਆਂ ਚਿੱਠੀਆਂ ਸੀ, ਇਹਦੇ ਵਿੱਚ ਪੈਂਦੀਆਂ ਸੀ ਦੋਸਤੋ। ਇੱਥੋਂ ਦੀ ਪਾ ਕੇ ਚਿੱਠੀ, ਇਹਨੂੰ ਢੱਕਣ ਡਾਂਹਦੇ ਤੇ ਡਾਕੀਆ ਆ ਕੇ ਦੂਜੇ ਦਿਨ ਇਹ ਚੋਂ ਕੱਢ ਕੇ ਲੈ ਜਾਂਦੇ ਸੀਗੇ ਤੇ ਫੇਰ ਗਾਹਾਂ ਭੁਗਤਾਨ ਹੁੰਦਾ ਸੀ। ਇਹ ਪੁਰਾਣੇ ਟੈਲੀਫੋਨ ਪਏ ਨੇ।
ਆਹ ਡਾਕ।
ਇਹ ਪੁਰਾਣੀ, ਹਾਂਜੀ, ਇਹ ਡਾਕ ਹੈ ਜੀ। ਇਹ ਪੁਰਾਣੀ ਕੋਲੇ ਵਾਲੀ ਪ੍ਰੈਸ ਆ ਗਈ। ਤੇ ਦੋਸਤੋ, ਆਹ ਵੀ ਕੋਲੇ ਵਾਲੀ ਪ੍ਰੈਸ ਆ, ਟੇਪ ਰਿਕਾਰਡਾਂ ਪਈਆਂ ਆ, ਦੂਜਾ ਤਵਿਆਂ ਵਾਲੀ ਮਸ਼ੀਨ ਪਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਜੋ ਮੰਜੀਆਂ ਤੇ ਜੋੜ ਸਪੀਕਰ ਲੱਗਣੇ ਨਹੀਂ, ਤੇ ਜਿਹੜੇ ਬਾਜੇ ਕੇਰਾਂ ਵੱਜ ਗਏ, ਮੁੜ ਕੇ ਵੱਜਣੇ ਨਹੀਂ, ਇਹ ਉਹ ਸਪੀਕਰ ਹੈ ਜੀ। ਤੇ ਦੋਸਤੋ, ਇੱਧਰ ਹੋਰ ਵੀ ਬਹੁਤ ਸਮਾਨ ਪਿਆ। ਤੇ ਇੱਧਰ ਖੜ੍ਹੀ ਹੈ ਇੱਕ ਜੀਪ ਤੇ ਸੇਵੀਆਂ ਵੱਟਣ ਵਾਲੀ ਜਿੰਦਰੀ ਪਈ ਆ, ਪੁਰਾਣੀਆਂ ਲਾਟਣਾਂ ਪਈਆਂ। ਤੇ ਇਹ ਦੋਸਤੋ, ਪਹਿਲਾਂ ਇਹਨਾਂ ਸਮੇਂ ਦੇ ਵਿੱਚ ਇਹਦੇ ਸੀਸਾ ਹੁੰਦਾ ਸੀਗਾ ਤੇ ਇਹਨੂੰ ਲੈਂਪ ਵੀ ਕਿਹਾ ਜਾਂਦਾ।
ਮੁੰਨਾ ਹੁੰਦਾ, ਮੁੰਨਾ ਹੀ ਆਂਹਦੇ ਹੁੰਦੇ ਆ, ਮੈਂ ਤੁਰਿਆ ਜਾਂਦਾ।